ਮੈਨੂੰ ਟਾਈਫਾਈਡ ਵਗੈਰਾ ਹੋ ਗਿਆ ਸੀ ਕੁਛ। ਮੈਂ ਬਹੁਤ ਕਮਜ਼ੋਰ ਹੋ ਗਿਆ ਸੀ। ਅੱਛਾ। ਤੇ ਬਿਲਕੁਲ ਹੀ ਸਿਰ ਗੰਜਾ ਹੋ ਗਿਆ ਸੀ। ਤੇ ਜਦੋਂ ਮੈਂ 2-3 ਮਹੀਨਿਆਂ ਬਾਅਦ ਸਕੂਲ ਗਿਆ ਤਾਂ ਮਾਸਟਰ ਨੇ ਉਹ ਕੋਟਲਾ ਛਪਾਕੀ ਇੱਕ ਗੇਮ ਹੁੰਦੀ ਹੈ, ਜਿਹੜਾ ਤੁਹਾਡੇ ਪਿੱਛੇ ਇੱਕ ਉਹ ਰੱਖ ਦਿੰਦੇ ਨੇ, ਕੱਪੜੇ ਰੱਖ ਦਿੰਦੇ ਨੇ, ਫਿਰ ਉਹ ਹੈ।
ਕੱਪੜਾ ਰੱਖ ਦਿੰਦੇ ਆ।
ਤੇ ਉਹ ਜਦੋਂ ਦੌੜ ਤੇ ਮੇਰੇ ਪਿੱਛੇ ਰੱਖਤਾ, ਮੈਨੂੰ ਪਤਾ ਨਹੀਂ ਲੱਗਿਆ ਸੀ। ਤੇ ਉਸ ਨੇ ਮੁੰਡੇ ਨੇ ਮੈਨੂੰ ਬੜਾ ਕੁੱਟਿਆ ਸੀ। ਤੇ ਉਹ ਜਦੋਂ ਮੈਨੂੰ ਇਨਸੀਡੈਂਟ ਯਾਦ ਆਉਂਦਾ ਹੈ, ਜਦੋਂ ਮੈਂ ਹੁਣ ਦੌੜਦਾ ਕਿਤੇ, ਤਾਂ ਮੈਨੂੰ ਬਹੁਤ ਉਸ ਤੋਂ ਇੱਕ ਉਹ ਮਿਲਦਾ ਹੈ, ਜੋਸ਼ ਮਿਲਦਾ ਹੈ। ਸਗੋਂ ਰਾਦਰ ਇੱਕ ਉਹ ਕਰਨ ਦੇ ਕਿ ਮੈਨੂੰ ਉਹ ਯਾਦ ਹੁੰਦਾ ਕਿ ਮੈਂ ਉਦੋਂ ਦੌੜ ਨਹੀਂ ਸਕਿਆ ਸੀ, 8 ਸਾਲ ਦੀ ਉਮਰ 'ਚ ਮੈਂ ਦੌੜ ਨਹੀਂ ਸਕਿਆ ਸੀ, ਤੇ ਹੁਣ 80 ਸਾਲ ਦਾ ਮੈਂ ਇੱਕ ਮਤਲਬ ਮੈਨੂੰ ਯੰਗ ਬੁਆਏ ਕਹਿ ਰਹੇ। ਜੀ। ਮੇਰੇ ਕੋਲੇ 97 ਗੋਲਡ ਮੈਡਲ ਨੇ।
ਬਾਤ ਹੈ।
97 ਗੋਲਡ। ਇਸੇ ਬੇਸਿਸ ਦੇ ਉੱਤੇ ਮੈਨੂੰ ਅਕਸਰ ਗੋਲਡਨ ਸਿੱਖ ਕਿਹਾ ਜਾਂਦਾ ਹੈ। ਸਟੇਡੀਅਮ ਰਨ ਹੋਈ ਸੀ ਪੰਚਕੂਲਾ ਦੇ ਵਿੱਚ। ਉਹ ਮੇਰੀ ਲੰਮੀ ਦੌੜ ਸੀ। ਮੈਂ ਉਸ ਦੇ ਵਿੱਚ 12 ਘੰਟੇ ਦੌੜਿਆ ਸੀ, ਕੰਟੀਨਿਊਸਲੀ 12 ਘੰਟੇ, ਜਿਹਦੇ ਵਿੱਚ 90.3 ਕਿਲੋਮੀਟਰ ਮੈਂ ਆਪਣਾ ਫਿਨਿਸ਼ ਕੀਤਾ 12 ਘੰਟੇ ਦੀ ਇਵੈਂਟ ਦੇ ਵਿੱਚ। ਤੇ ਉਹਦੇ ਵਿੱਚ ਮੈਂ 45 ਪਲੱਸ ਵਾਲਿਆਂ ਚੋਂ ਵੀ ਫਸਟ ਆਇਆ। ਜਦੋਂ ਦੌੜ ਫਿਨਿਸ਼ ਹੋ ਰਹੀ ਹੁੰਦੀ ਹੈ ਤਾਂ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੋਰੇ ਗੋਰੀਆਂ ਆਲੇ ਦੁਆਲੇ, ਮਤਲਬ ਕੈਨੇਡਾ, ਅਮਰੀਕਾ, ਜਦ ਮੈਂ ਦੌੜਦਾ, ਖੜ੍ਹੇ ਹੁੰਦੇ ਨੇ। ਤੇ ਜਦੋਂ ਮੈਂ ਫਿਨਿਸ਼ ਕਰਦਾ, ਉਹ ਇਨਵੇਰੀਏਬਲੀ, ਪਤਾ ਨਹੀਂ ਉਹਨਾਂ ਨੂੰ ਵੀ ਪਤਾ ਨਹੀਂ ਜੀ ਹੈ, ਉਹ ਮੈਨੂੰ ਹਮੇਸ਼ਾ ਯੰਗ ਬੁਆਏ, ਉਹ ਯੰਗ, ਉਹ ਯੰਗ ਬੁਆਏ, ਉਹ ਯੰਗ ਬੁਆਏ ਕਰਕੇ ਜਦ ਫਿਨਿਸ਼ ਕਰਦਾ ਤਾਂ ਬੜਾ ਮਜ਼ਾ ਲੱਗਦਾ ਆਉਂਦਾ ਹੈ।
ਲਵ you ਜ਼ਿੰਦਗੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਜਦੋਂ ਵੀ ਕੋਈ ਇਨਸਾਨ ਰਿਟਾਇਰ ਹੁੰਦਾ ਹੈ ਤਾਂ ਮਨ ਦੇ ਵਿੱਚ ਇਹੀ ਆਉਂਦਾ ਹੈ ਕਿ ਬਸ ਹੁਣ ਜ਼ਿੰਦਗੀ ਦਾ ਇੱਕ ਸਫ਼ਰ ਜਿਹੜਾ ਹੈ ਖਤਮ ਹੋਣ ਵਾਲਾ ਹੈ ਤੇ ਦੋ ਫੁਲਕੇ ਖਾਣੇ ਨੇ, ਰੱਬ ਦਾ ਨਾਮ ਜਪਣਾ ਹੈ ਤੇ ਥੋੜ੍ਹਾ ਆਰਾਮ ਕਰਨਾ ਹੈ। ਪਰ ਬਹੁਤ ਜ਼ਿਆਦਾ ਖੁਸ਼ੀ ਤੇ ਇਨਸਪੀਰੇਸ਼ਨ ਦੀ ਗੱਲ ਹੋ ਜਾਂਦੀ ਹੈ ਜਦੋਂ ਪਤਾ ਲੱਗਦਾ ਹੈ ਕਿ ਰਿਟਾਇਰਮੈਂਟ ਤੋਂ ਬਾਅਦ ਕਿਸੇ ਇਨਸਾਨ ਨੇ ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਕੀਤੀ ਹੈ। ਅੱਜ ਜਿਸ ਸ਼ਖਸੀਅਤ ਦੇ ਨਾਲ ਅਸੀਂ ਰੂਬਰੂ ਹੋਣ ਜਾ ਰਹੇ ਹਾਂ, ਉਹਨਾਂ ਨੂੰ ਗੋਲਡਨ ਸਿੱਖ ਕਿਹਾ ਜਾਂਦਾ ਹੈ। ਉਹਨਾਂ ਦੀਆਂ ਆਪਣੀਆਂ ਅਚੀਵਮੈਂਟਸ ਦੇ ਕਾਰਨ, ਬਹੁਤ ਸਾਰੀਆਂ ਅਚੀਵਮੈਂਟਸ ਨੇ। ਮੈਂ ਗੱਲ ਕਰ ਰਹੀ ਹਾਂ ਅਮਰ ਸਿੰਘ ਚੌਹਾਨ ਜੀ ਦੀ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਏ, ਟਾਈਮ ਕੱਢਿਆ।
ਜੀ ਸਰ, ਸਭ ਤੋਂ ਪਹਿਲਾਂ ਤਾਂ ਇਹੀ ਪੁੱਛਾਂਗੇ ਕਿ ਰਿਟਾਇਰਮੈਂਟ ਤੋਂ ਬਾਅਦ ਜੋ ਨਵੇਂ ਸਫ਼ਰ ਦੀ ਸ਼ੁਰੂਆਤ ਕੀਤੀ ਸੀ, ਤੁਸੀਂ ਦੌੜਾਕ ਬਣੇ, ਉਹ ਕਿਵੇਂ ਬਣੇ? ਕਿੱਥੋਂ ਇਨਸਪੀਰੇਸ਼ਨ ਮਿਲੀ? ਸ਼ੁਰੂਆਤ ਕਿਵੇਂ ਹੋਈ?
ਬੇਟੇ, ਮੈਂ 40 ਸਾਲ ਨੌਕਰੀ ਕੀਤੀ ਸੈਕਟਰੀਏਟ ਦੀ। ਕਲਰਕ ਤੋਂ ਭਰਤੀ ਹੋ ਕੇ ਮੈਂ ਸਪੈਸ਼ਲ ਸੈਕਟਰੀ ਦੀ ਪੋਸਟ ਤੱਕ ਮੈਂ ਪਹੁੰਚਿਆ। ਤੇ ਨਾਲ ਹੀ ਸਟੱਡੀ ਵਗੈਰਾ ਵੀ ਪਹਿਲਾਂ ਕੀਤੀ ਤੇ BA, MA, LLB ਵਗੈਰਾ ਕੀਤੀ। ਤੇ ਜਦੋਂ ਰਿਟਾਇਰ ਹੋਇਆ ਤਾਂ ਮੇਰਾ weight ਉਦੋਂ 86 kg ਸੀ। ਥੋੜ੍ਹੀ ਥੋੜ੍ਹੀ ਪ੍ਰੋਬਲਮਸ ਮੈਨੂੰ ਸੀਗੀ, ਸ਼ੂਗਰ ਵਗੈਰਾ ਦੀ ਆਉਣੀ ਸ਼ੁਰੂ ਹੋਈ ਸੀ। ਟੂ ਅਵੋਇਡ that ਕਿ ਮੈਂ ਆਪਣੇ ਆਪ ਮਤਲਬ ਪੂਰਾ ਫਿਟ ਰਹਿਣਾ ਹੈ ਤੇ ਹੁਣ ਮੇਰੇ ਪਾਸ ਟਾਈਮ ਦੀ ਕੋਈ ਕਮੀ ਨਹੀਂ, ਟਾਈਮ ਮੇਰੇ ਕੋਲ ਸਫੀਸ਼ੀਐਂਟ ਹੈ। ਰਿਟਾਇਰ ਮੈਂ ਆਦਮੀ ਹਾਂ, ਮੈਨੂੰ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਨਹੀਂ, ਕੋਈ ਬੱਚਿਆਂ ਦੀ ਪ੍ਰੋਬਲਮ ਨਹੀਂ। ਬੱਚੇ ਮੇਰੇ ਸੈਟਲ ਹੋ ਚੁੱਕੇ ਸੀ ਕੈਨੇਡਾ ਤੇ ਅਮਰੀਕਾ। ਸੋ ਮੇਰੇ ਪਾਸ ਟਾਈਮ ਅੱਛਾ ਹੋਣ ਕਰਕੇ ਮੈਂ ਸ਼ਾਮ ਨੂੰ ਮਤਲਬ ਸਟਾਰਟ ਕੀਤਾ। ਖਾਸ ਤੌਰ ਤੇ ਮਤਲਬ ਪਹਿਲਾਂ ਮੈਂ ਵਾਕ ਕਰਦਾ ਰਿਹਾ, ਬ੍ਰਿਸਕ ਵਾਕ ਨੂੰ ਕਨਵਰਟ ਕਰਕੇ ਬ੍ਰਿਸਕ ਵਾਕ 'ਚ ਕੀਤਾ ਤੇ ਫਿਰ ਹੌਲੀ ਹੌਲੀ ਮੈਂ 5-4 ਸਾਲਾਂ ਪਿੱਛੋਂ ਮੈਂ ਦੌੜਨਾ ਦੀ ਪ੍ਰੈਕਟਿਸ ਸ਼ੁਰੂ ਕਰ ਦਿੱਤੀ। ਤੇ ਸਲੋਲੀ ਐਂਡ ਸਲੋਲੀ ਮੈਨੂੰ ਪਤਾ ਲੱਗ ਗਿਆ ਕਿ ਮੈਂ ਇੱਕ ਰਨ ਕਰ ਸਕਦਾ। ਉਹਨਾਂ ਦਿਨਾਂ ਵਿੱਚ ਚੰਡੀਗੜ੍ਹ ਦੇ ਵਿੱਚ ਕੋਈ ਮੈਰਾਥਨ ਕਦੇ ਨਹੀਂ ਸੀ ਹੋਇਆ ਕਰਦੀ, ਨਾ ਹੀ ਮੈਂ ਸੁਣਿਆ ਸੀ ਕਿ ਮੈਂ ਦੌੜਾਂਗਾ। ਬਸ ਮੇਰੀ ਆਪਣਾ ਹੀ ਇੱਕ ਜਨੂੰਨ ਜਿਹਾ ਸੀ ਕਿ ਮੈਂ ਹਰ ਰੋਜ਼ 8-10 ਕਿਲੋਮੀਟਰ ਦੌੜ ਕੇ ਆਉਣਾ ਹੈ। ਤੇ 2012 ਚ ਮੈਂ ਕੈਨੇਡਾ ਆਪਦੇ ਬੇਟੇ ਕੋਲੇ ਗਿਆ ਹੋਇਆ ਸੀ। ਉੱਥੇ ਜਦੋਂ ਮੈਨੂੰ ਪਤਾ ਲੱਗਿਆ ਕਿ ਇੱਥੇ ਮੈਰਾਥਨ ਹੋ ਰਹੀ ਹੈ ਤੇ ਹਾਫ ਮੈਰਾਥਨ ਹੋ ਰਹੀ ਹੈ, ਤਾਂ ਮੈਂ ਆਪਣੇ ਆਪ ਨੂੰ ਰਜਿਸਟਰ ਕਰਵਾਇਆ 21 ਕਿਲੋਮੀਟਰ। ਫਸਟ ਹਾਫ ਮੈਰਾਥਨ ਮੇਰੀ 2012 ਦੇ ਵਿੱਚ ਹੋਈ। 2012 ਦੇ ਵਿੱਚ ਉਹ ਫਸਟ ਮੈਰਾਥਨ ਮੈਂ 1 ਘੰਟਾ 57 ਮਿੰਟ ਦੇ ਵਿੱਚ ਫਿਨਿਸ਼ ਕੀਤੀ, ਜਿਹੜਾ ਕਿ ਬਹੁਤ ਅੱਛਾ ਟਾਈਮ ਸੀ। ਤੇ ਉਸ ਤੋਂ ਬਾਅਦ ਬਸ ਇਹ ਮੇਰੀ ਪੋਸਟ ਸਟਾਰਟ ਹੈ। ਫਿਰ ਮੈਨੂੰ ਇੰਨਾ ਜਨੂੰਨ ਹੋ ਗਿਆ ਕਿ ਮੈਂ ਹਰ ਵਾਚ ਕਰਦਾ ਸੀ ਕਿ ਕਦੋਂ ਮੈਰਾਥਨ ਆਵੇ। ਤੇ ਉਸ ਤੋਂ ਬਾਅਦ ਮੈਂ ਇੰਡੀਆ ਜਦੋਂ ਆਇਆ ਤਾਂ ਇੱਥੇ ਮੈਰਾਥਨ ਹੋਈ, ਹਾਫ ਮੈਰਾਥਨ ਹੋਈ, ਇੱਥੇ ਵੀ ਦੌੜਿਆ। ਉਹ ਮੈਂ ਹੋਰ ਟਾਈਮ 2 ਮਿੰਟ ਇੰਪਰੂਵ ਕੀਤਾ। ਇਸ ਤਰ੍ਹਾਂ ਇੰਪਰੂਵ ਕਰਦਾ ਕਰਦਾ ਮੈਂ 3 ਸਾਲਾਂ ਦੇ ਵਿੱਚ ਉਹ ਹਾਫ ਮੈਰਾਥਨ ਦਾ ਟਾਈਮ 1 ਘੰਟਾ 43 ਮਿੰਟ, ਮੇਰਾ ਬੈਸਟ ਟਾਈਮ 1 ਆਵਰ 43 ਮਿੰਟ ਦੇ ਵਿੱਚ ਮੈਂ ਫਸਟ ਮਤਲਬ ਫਿਨਿਸ਼ ਕੀਤੀ ਹਾਫ ਮੈਰਾਥਨ। ਇਹ ਮੇਰਾ ਬੈਸਟ ਟਾਈਮ ਹੈ। ਇਸ ਤੋਂ ਬਾਅਦ ਫਿਰ ਮੈਂ ਲੰਮੀਆਂ ਦੌੜਾਂ ਹੋਰ ਇਸ ਤੋਂ ਬਾਅਦ ਦੌੜਾਂ ਸ਼ੁਰੂ ਕੀਤੀਆਂ, ਫੁੱਲ ਮੈਰਾਥਨ ਤੱਕ ਮੈਂ ਪਹੁੰਚਿਆ।
ਇੰਨੀ ਹਿੰਮਤ ਤੇ ਇੰਨੀ ਪੋਜ਼ਿਟਿਵਿਟੀ ਕਿੱਥੋਂ ਲੈ ਕੇ ਆਏ ਕਿ ਨਹੀਂ, ਹੁਣ ਤਾਂ ਨਵੀਂ ਚੀਜ਼ ਦੀ ਸ਼ੁਰੂਆਤ ਕਰ ਲਈ ਹੈ, ਬਸ ਹੁਣ ਅੱਗੇ ਵਧਣਾ ਹੀ ਹੈ? ਇਹ ਸਾਰੀ ਐਨਰਜੀ ਤੇ ਪੋਜ਼ਿਟਿਵਿਟੀ ਕਿੱਥੋਂ ਮਿਲਦੀ ਸੀ?
ਬਸ ਇਹ ਸ਼ੁਰੂ ਮਤਲਬ ਮੈਂ ਇਹ ਕਹਾਂਗਾ ਕਿ ਮੈਂ ਇਨਸਪੀਰੇਸ਼ਨ ਕਿਸੇ ਹੋਰ ਤੋਂ ਤਾਂ ਮੈਂ ਨਹੀਂ ਲਈ, ਮੇਰੀ ਇਹ ਸੈਲਫ ਇਨਸਪੀਰੇਸ਼ਨ ਹੈ। ਮੇਰਾ ਜਿਹੜਾ ਪਰਿਵਾਰ ਹੈ, ਮੈਂ ਨਾਨਕੇ ਪਿੰਡ ਪੜ੍ਹਿਆ ਹੋਇਆ। ਮੇਰੇ ਫਾਦਰ ਦੀ ਡੈਥ ਤੋਂ ਬਾਅਦ ਮੈਨੂੰ ਆਪਦੇ ਨਾਨਕੇ ਪਿੰਡ ਰਹਿਣਾ ਪਿਆ। ਉੱਥੇ ਜਿਹੜੀ ਮੇਰੀ ਬੈਕਗਰਾਉਂਡ ਹੈ, ਮੇਰੇ ਨਾਨਾ ਜੀ ਫਸਟ ਵਰਲਡ ਵਾਰ ਦੇ ਸੂਬੇਦਾਰ ਰਿਟਾਇਰਡ ਸਨ, ਜਿਨ੍ਹਾਂ ਦੀ ਮੈਨੂੰ ਛਤਰ ਛਾਇਆ ਮਿਲੀ। ਤੇ ਉਸ ਤੋਂ ਬਾਅਦ ਮੇਰੇ ਮਾਮਾ ਜੀ ਫੌਜ ਦੇ ਵਿੱਚੋਂ, ਜਿਨ੍ਹਾਂ ਨੇ ਬੰਗਲਾਦੇਸ਼ ਦੀ ਲੜਾਈ ਦੇ ਵਿੱਚ ਤੇ ਪਹਿਲਾਂ ਪਾਕਿਸਤਾਨ ਨਾਲ ਹੋਈ ਤੇ ਉਹਨਾਂ 'ਚ ਪਾਰਟੀਸਪੇਟ ਕੀਤਾ ਸੀ। ਸੋ ਉਹ ਵੀ ਮੇਜਰ ਰਿਟਾਇਰ ਹੋਏ ਨੇ। ਸੋ ਇੱਕ ਫੌਜੀ ਐਟਮੋਸਫੇਅਰ ਸੀ ਸਾਡੇ ਘਰ ਦਾ। ਡਿਸਪਲਿਨ ਮੈਨੂੰ ਉੱਥੋਂ ਹੀ ਬਹੁਤ ਮਿਲਿਆ ਹੋਇਆ ਉਹਨਾਂ ਤੋਂ।
ਤੇ ਜਦੋਂ ਮੈਂ ਜਿੰਨੇ ਸਾਲ 18 ਸਾਲ ਤੱਕ ਮੈਂ ਉੱਥੇ ਰਿਹਾ ਤਾਂ ਮੈਂ ਬਹੁਤ ਕੰਮ ਕੀਤਾ, ਖੇਤੀ ਦਾ ਨਾਲ ਕਰਵਾਉਂਦਾ ਸੀ। ਪੜ੍ਹਨ ਦਾ ਮੌਕਾ, ਹਾਲਾਂਕਿ ਮੈਂ ਹਮੇਸ਼ਾ ਆਪਦੀ ਕਲਾਸ 'ਚੋਂ ਫਸਟ ਆਉਂਦਾ ਸੀ, ਪਰ ਮੈਂ ਦਿਨ ਵੇਲੇ ਕਦੇ ਮੈਂ ਪੜ੍ਹਿਆ ਨਹੀਂ ਸੀਗਾ। ਮਤਲਬ ਸਕੂਲੋਂ ਆਉਣਾ, ਬਸਤਾ ਰੱਖਣਾ ਤੇ ਜਾ ਕੇ ਖੇਤਾਂ 'ਚ ਕੰਮ ਕਰਵਾਉਣਾ, ਕਈ ਵਾਰੀ ਮੱਝਾਂ ਚਾਰਨੀਆਂ ਜਾਂ ਕੋਈ ਹੋਰ ਚਰਨਾ ਹੈ। ਸੋ ਉਹ ਹੀ ਕੰਮ ਮੈਨੂੰ ਮਤਲਬ ਹੁਣ ਮੈਨੂੰ ਉਹ ਫਿੱਟ ਰੱਖਿਆ ਉਦੋਂ ਮਤਲਬ, ਤੇ ਉਹ ਜਿਹੜੀ ਸਪਿਰਿਟ ਸੀ ਉਹ ਅਖੀਰ ਤੱਕ ਹੁਣ ਤੱਕ ਮੇਰੇ ਉਹ ਕਾਇਮ ਹੈ। ਮਤਲਬ ਜਿਹੜੀ ਮੈਨੂੰ ਇੱਕ ਫੌਜੀ ਬੈਕਗਰਾਉਂਡ ਦੇ ਵਿੱਚ ਪਲਣ ਪਾਲਣ ਦੀ ਉਹ ਮੌਕਾ ਮਿਲਿਆ।
ਸਕਦੇ ਹਾਂ ਕਿ ਖੂਨ ਦੇ ਵਿੱਚੋਂ ਜਜ਼ਬਾ ਆ ਗਿਆ।
ਬਿਲਕੁਲ। ਮੈਂ ਬਹੁਤ ਜਦੋਂ ਹੁਣ ਭੱਜਦਾ, ਮੈਂ ਯਾਦ ਕਰਦਾ ਆਪਦੇ ਨਾਨਾ ਜੀ ਨੂੰ ਤੇ ਅੱਛਾ ਲੱਗਦਾ ਹੈ।
ਜੀ ਸਰ, ਹੁਣ ਤੱਕ ਕਿੰਨੀਆਂ ਦੌੜਾਂ ਦੇ ਵਿੱਚ ਤੁਸੀਂ ਭਾਗ ਲੈ ਚੁੱਕੇ ਆ? ਕਿੰਨੇ ਕੁ ਮੈਡਲ ਤੁਸੀਂ ਆਪਣੇ ਨਾਮ ਲਿਖਵਾ ਚੁੱਕੇ ਹੋ?
ਮੈਂ ਹੁਣ ਤੱਕ ਲੰਮੀਆਂ ਤੇ ਕੁਝ ਪੰਜ ਚਾਰ ਮਾਸਟਰ ਐਥਲੈਟਿਕ ਦੇ ਵਿੱਚ ਤੇ ਟੋਟਲ ਮੈਂ 106 ਇਵੈਂਟਸ, 106 ਇਵੈਂਟਸ ਦੇ ਵਿੱਚ ਮੈਂ ਪਾਰਟਿਸਿਪੇਟ ਕਰ ਚੁੱਕਿਆ, ਜਿਹਦੇ ਵਿੱਚੋਂ ਮੇਰੇ ਕੋਲੇ 97 ਗੋਲਡ ਮੈਡਲ ਨੇ।
ਬਾਤ ਹੈ।
97 ਗੋਲਡ। ਇਸੇ ਬੇਸਿਸ ਦੇ ਉੱਤੇ ਮੈਨੂੰ ਅਕਸਰ ਗੋਲਡਨ ਸਿੱਖ ਕਿਹਾ ਜਾਂਦਾ ਹੈ। ਸੋ ਇੱਦਾਂ।
ਤੇ ਸਭ ਤੋਂ ਲੰਬੀ ਦੌੜ ਤੁਹਾਡੀ ਕਿਹੜੀ ਸੀ?
ਮੇਰੀ ਸਭ ਤੋਂ ਲੰਮੀ ਦੌੜ 2 ਸਾਲ ਪਹਿਲਾਂ ਇੱਥੇ ਸਟੇਡੀਅਮ ਰਨ ਹੋਈ ਸੀ ਪੰਚਕੂਲਾ ਦੇ ਵਿੱਚ। ਉਹ ਮੇਰੀ ਲੰਮੀ ਦੌੜ ਸੀ। ਮੈਂ ਉਸ ਦੇ ਵਿੱਚ 12 ਘੰਟੇ ਦੌੜਿਆ ਸੀ, ਕੰਟੀਨਿਊਸਲੀ 12 ਘੰਟੇ, ਜਿਹਦੇ ਵਿੱਚ 90.3 ਕਿਲੋਮੀਟਰ ਮੈਂ ਆਪਣਾ ਫਿਨਿਸ਼ ਕੀਤਾ 12 ਘੰਟੇ ਦੀ ਇਵੈਂਟ ਦੇ ਵਿੱਚ। ਤੇ ਉਹਦੇ ਵਿੱਚ ਮੈਂ 45 ਪਲੱਸ ਵਾਲਿਆਂ ਚੋਂ ਵੀ ਫਸਟ ਆਇਆ ਮਤਲਬ।
ਕੀ ਬਾਤ ਹੈ!
ਇਹ ਸੀ।
ਤੇ ਸਰ, ਫਿਰ ਰਾਜ਼ ਜਾਨਣਾ ਚਾਹਾਂਗੇ, ਤੁਸੀਂ 45 ਪਲੱਸ ਵਾਲਿਆਂ ਨੂੰ ਵੀ ਹਰਾ ਦਿੰਦੇ ਹੋ, ਤਾਂ ਤੁਹਾਡੀ ਇੰਨੀ ਵਧੀਆ ਸਿਹਤ ਦਾ ਰਾਜ਼ ਕੀ ਹੈ? ਡਾਈਟ, ਜਜ਼ਬਾ, ਮਿਹਨਤ, ਕਿਸ ਨੂੰ ਕ੍ਰੈਡਿਟ ਦੋਗੇ?
ਹਾਂ, ਪਹਿਲਾ ਸਭ ਤੋਂ ਵੱਡਾ ਤਾਂ ਮੈਂ ਕਹਾਂਗਾ ਜਜ਼ਬਾ, ਜਨੂੰਨ ਹੈ ਮੇਰੇ 'ਚ ਇੱਕ, ਮਤਲਬ ਕੋਈ ਸ਼ੋਅ ਕਰ ਦਿਖਾਉਣ ਦਾ, ਮਤਲਬ ਕਿ ਮੈਂ ਕੁਝ ਕਰ ਸਕਦਾ, ਜੇ ਮੈਂ ਕਰ ਸਕਦਾ ਕਿਉਂ ਨਾ ਕਰਾਂ। ਮਤਲਬ ਜੇ ਮੈਂ ਕਰ ਸਕਦਾ, ਮੈਂ I must do. ਸੋ ਇਹ ਹੈ। ਡਾਈਟ ਮੇਰੀ ਇੱਕ ਨਾਰਮਲ ਹੀ ਹੈ, ਮੈਂ ਕੋਈ ਖਾਸ ਡਾਈਟ ਨਹੀਂ ਲੈਂਦਾ। ਹਾਂ, ਬਦਾਮ ਵਗੈਰਾ ਖਾ ਲਈਦੇ, ਫਰੂਟ ਦਾ ਧਿਆਨ ਰੱਖੀਦਾ, ਫਰੂਟ ਲੈ ਲਈਦਾ। ਬਾਕੀ ਕੋਈ ਖਾਸ ਇੰਨਾ ਨਹੀਂ ਹੈਗਾ ਕੋਈ ਮੈਂ ਕਦੇ ਕੋਈ ਸਪਲੀਮੈਂਟ ਨਹੀਂ ਲੈਂਦਾ, ਕੁਛ ਉਹ ਨਹੀਂ ਕਰਦਾ। ਬਸ ਇੱਕ ਰਨ ਦੇ ਵਿੱਚ ਜੋ ਆਨੰਦ ਆਉਂਦਾ ਹੈ, ਉਸ ਤੋਂ ਬਾਅਦ ਮੈਂਟਲ ਸੈਟਿਸਫੈਕਸ਼ਨ ਸਾਨੂੰ ਬਹੁਤ ਮਿਲਦੀ ਹੈ। ਜੇ ਫਿਜ਼ੀਕਲ ਤੁਸੀਂ ਪੂਰੀ 12 ਘੰਟੇ ਦੌੜਨ ਤੋਂ ਬਾਅਦ ਹੋਵੋਗੇ, ਫਟੀਗਡ ਫੀਲ ਕਰੋਗੇ, ਪਰ ਮੈਂਟਲੀ ਤੁਸੀਂ ਓਨਾ ਹੀ ਉੱਪਰ ਹਾਈ ਫੀਲ ਕਰੋਗੇ ਤੁਸੀਂ ਉਹਦੇ ਵਿੱਚ ਜਿਹੜੀ ਉਹ ਖੁਸ਼ੀ ਹੈ। ਫਿਰ ਯੰਗ ਬੱਚਿਆਂ ਨਾਲ ਮਿਲਣਾ, ਮੁੰਡੇ ਕੁੜੀਆਂ ਜਦੋਂ ਹੁੰਦੇ ਸਾਰੇ "ਅਮਰ ਅੰਕਲ, ਅਮਰ ਅੰਕਲ" ਕਰਦੇ ਭੱਜੇ ਆਉਂਦੇ ਨੇ, ਮਿਲਦੇ ਨੇ, ਤਾਂ ਬਹੁਤ ਅੱਛਾ ਲੱਗਦਾ ਹੈ। ਘਰੇ ਵੀ ਬਹੁਤ ਅੱਛੇ ਆਉਂਦੇ ਨੇ, ਮਤਲਬ ਮਿਲਣ ਆਉਂਦੇ ਨੇ ਮੈਨੂੰ, ਆ ਕੇ ਮੇਰੇ ਮੈਡਲ ਦੇਖਣ ਆਉਂਦੇ ਖਾਸ ਤੌਰ ਤੇ। ਤੇ ਦੂਰੋਂ ਦੂਰੋਂ, ਬੰਬੇ ਤੋਂ, ਆਗਰੇ ਤੋਂ ਜਾਂ ਹੋਰ ਜਿਹੜੇ ਜਦੋਂ ਅਸੀਂ ਸ਼ਹਿਰਾਂ ਚੋਂ ਜਦੋਂ ਆਉਂਦੇ ਨੇ, ਇੱਥੇ ਰਨ ਕੋਈ ਹੋਇਆ ਕਰਦੀ ਹੈ, ਤਾਂ ਉਹ ਇਹ ਸੁਭਾਗ ਸਮਝਦੇ ਨੇ ਕਿ ਅਸੀਂ ਅਮਰ ਅੰਕਲ ਦੇ ਘਰ ਜਾ ਕੇ ਆਏ ਹਾਂ। ਸੋ ਮੈਨੂੰ ਬਹੁਤ ਅੱਛਾ ਲੱਗਦਾ ਜਦੋਂ ਕੋਈ ਮੇਰੇ ਪਾਸ ਆਉਂਦਾ ਤਾਂ ਮੈਨੂੰ ਬੜਾ ਅੱਛਾ ਲੱਗਦਾ।
ਸਰ, ਤੁਸੀਂ ਕਾਫੀ ਸਾਲਾਂ ਤੋਂ ਦੌੜਾਂ ਦੇ ਵਿੱਚ ਭਾਗ ਲੈ ਰਹੇ ਹੋ ਤੇ ਬਹੁਤ ਸਾਰੇ ਮੈਡਲਸ ਮੈਂ ਦੇਖ ਰਹੀ ਹਾਂ ਜਿਨ੍ਹਾਂ ਦੀ ਗਿਣਤੀ ਵੀ ਨਹੀਂ ਕੀਤੀ ਜਾ ਸਕਦੀ, ਇੰਨੇ ਜ਼ਿਆਦਾ ਮੈਡਲਸ ਆ, ਇੰਨੇ ਜ਼ਿਆਦਾ ਟਰੋਫੀਜ਼ ਆ। ਹਰ ਇੱਕ ਦੌੜ ਬਹੁਤ ਅਜੀਜ਼ ਹੋਏਗੀ ਕਿਉਂਕਿ ਤੁਸੀਂ ਬਹੁਤ ਸ਼ਿੱਦਤ ਤੇ ਜਜ਼ਬੇ ਦੇ ਨਾਲ ਉਸ ਦੇ ਵਿੱਚ ਭਾਗ ਲਿਆ ਹੋਏਗਾ, ਪਰ ਕੁਝ ਯਾਦਾਂ ਬਣ ਜਾਂਦੀਆਂ ਨੇ, ਕੁਝ ਦੌੜਾਂ ਜਿਹੜੀਆਂ ਹਮੇਸ਼ਾ ਤੁਹਾਡੇ ਜ਼ਿਹਨ ਦੇ ਵਿੱਚ ਤਾਜ਼ਾ ਰਹਿੰਦੀਆਂ ਨੇ। ਕੋਈ ਅਜਿਹੀ ਯਾਦ ਹੈ ਜੋ ਹਮੇਸ਼ਾ ਕਿਸੇ ਨਾ ਕਿਸੇ ਦੌੜ ਦੇ ਨਾਲ ਜੁੜੀ ਹੋਵੇ, ਆਪਣੇ ਦੇਸ਼ ਅੰਦਰ ਜਾਂ ਵਿਦੇਸ਼ ਵਿੱਚ?
ਹਾਂ, ਵਿਦੇਸ਼ ਦੇ ਵਿੱਚ ਵੀ ਮੈਨੂੰ ਬਹੁਤ ਮਾਣ ਮਿਲਦਾ ਹੈ। ਮੈਂ ਇੰਨਾ ਕਹਾਂਗਾ ਵੀ ਸਾਡੇ ਨਾਲੋਂ ਜਿਹੜੇ ਉੱਥੇ ਸਪੈਕਟੇਟਰਸ ਨੇ, ਦੇਖਦੇ ਨੇ ਜਿਹੜੇ, ਉਹ ਸਾਡੇ ਨਾਲੋਂ ਬਹੁਤ ਜ਼ਿਆਦਾ ਹੁੰਦੇ ਨੇ। ਸਗੋਂ ਜਦੋਂ ਦੌੜ ਫਿਨਿਸ਼ ਹੋ ਰਹੀ ਹੁੰਦੀ ਹੈ ਤਾਂ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੋਰੇ ਗੋਰੀਆਂ ਆਲੇ ਦੁਆਲੇ, ਮਤਲਬ ਕੈਨੇਡਾ, ਅਮਰੀਕਾ ਜਦ ਮੈਂ ਦੌੜਦਾ, ਖੜ੍ਹੇ ਹੁੰਦੇ ਨੇ ਅਤੇ ਜਦੋਂ ਮੈਂ ਫਿਨਿਸ਼ ਕਰਦਾ ਉਹ ਇਨਵੇਰੀਏਬਲੀ, ਪਤਾ ਨਹੀਂ ਉਹਨਾਂ ਨੂੰ ਵੀ ਪਤਾ ਨਹੀਂ ਜੀ ਹੈ, ਉਹ ਮੈਨੂੰ ਹਮੇਸ਼ਾ ਯੰਗ ਬੁਆਏ, ਉਹ ਯੰਗ, ਉਹ ਯੰਗ ਬੁਆਏ, ਉਹ ਯੰਗ ਬੁਆਏ ਕਰਕੇ ਜਦੋਂ ਫਿਨਿਸ਼ ਕਰਦਾ ਤਾਂ ਬੜਾ ਮਜ਼ਾ ਲੱਗਦਾ ਆਉਂਦਾ ਹੈ। ਅਤੇ ਕੈਨੇਡਾ ਦੇ ਵਿੱਚ ਅਤੇ ਉੱਥੇ ਮੈਂ ਆਲਮੋਸਟ ਈਵਨ ਸਭ ਦੌੜਾਂ ਦੇ ਵਿੱਚ ਮੇਰੇ ਗੋਲਡ ਮੈਡਲ ਨੇ। BMO marathon, ਫੁੱਲ ਮੈਰਾਥਨ ਹੋਇਆ ਕਰਦੀ ਹੈ, ਉਹਦੇ ਵਿੱਚ ਵੀ ਮੇਰਾ ਬਹੁਤ ਸੋਹਣਾ ਟਾਈਮ ਹੈ, 4 ਘੰਟੇ 10 ਮਿੰਟ ਦੇ ਵਿੱਚ ਮੈਂ ਉਹ ਫਿਨਿਸ਼ ਕੀਤੀ ਸੀ। ਬੜਾ ਸੋਹਣਾ ਵਿਊ ਹੁੰਦਾ। ਸੋ ਮੈਨੂੰ ਉੱਥੇ ਉਹ ਦੌੜਨਾ ਔਰ ਸਮੁੰਦਰ ਦੇ ਕਿਨਾਰੇ ਹੈਗੀ ਉਹ ਦੌੜ, ਮਤਲਬ ਜਿਹੜਾ ਰੂਟ ਹੈ ਉਹਨਾਂ ਦਾ ਬੜਾ ਅੱਛਾ ਲੱਗਦਾ ਉਹ ਅਮਰੀਕਾ ਦੇ ਵਿੱਚ, ਕੈਨੇਡਾ 'ਚ ਦੌੜਨਾ। ਅਮਰੀਕਾ 'ਚ ਮੈਂ ਇੱਕ ਦੌੜਿਆ ਸੀਗਾ, ਪਹਾੜਾਂ ਦੇ ਉੱਤੇ ਸੀ ਦੌੜ, ਬੜੀ ਟਫ ਸੀ, ਸਿੰਗਲ ਰੂਟ ਸੀ, ਬੜਾ ਮੌਸਮ ਵੀ ਖਰਾਬ ਸੀ, ਬਹੁਤ ਠੰਡ ਸੀ ਅਤੇ ਉਹ ਵੀ ਬੜੀ ਦੌੜ ਅੱਛੀ ਮੈਨੂੰ ਲੱਗੀ ਸੀਗੀ, ਇੱਕ ਬੜੀ ਟਫੈਸਟ ਦੌੜ ਸੀ ਮੇਰੀ ਉਹ। ਸੋ ਇਹ ਸੀ।
ਸਰ, ਇੱਕ ਚੀਜ਼ ਪੁੱਛਣਾ ਚਾਹਾਂਗੇ ਕਿ ਜਦੋਂ ਵੀ ਅਸੀਂ ਕਿਸੇ ਸਫਲ ਇਨਸਾਨ ਨੂੰ ਦੇਖਦੇ ਹਾਂ, ਅਸੀਂ ਉਹਦੀ ਸਫਲਤਾ ਦੀ ਗੱਲ ਕਰਦੇ ਹਾਂ, ਜਿਵੇਂ ਮੈਂ ਮੈਡਲਸ ਦੀ ਗੱਲ ਕਰ ਰਹੀ ਹਾਂ, ਟਰੋਫੀਜ਼ ਦੀ ਗੱਲ ਕਰ ਰਹੀ ਹਾਂ, ਪਰ ਇੱਦਾਂ ਕਦੇ ਵੀ ਨਹੀਂ ਹੁੰਦਾ ਸਫਲਤਾ ਦੀ ਕਹਾਣੀ ਦੇ ਪਿੱਛੇ ਕੋਈ ਸੰਘਰਸ਼ ਨਾ ਹੋਵੇ ਜਾਂ ਕੋਈ ਚੁਣੌਤੀਆਂ ਨਾ ਆਈਆਂ ਹੋਣ। ਜਦੋਂ ਤੁਸੀਂ ਦੌੜਦੇ ਹੋਵੋਗੇ, ਕਈ ਵਾਰੀ ਫਿਜ਼ੀਕਲੀ ਕੋਈ ਤੁਹਾਨੂੰ ਚੁਣੌਤੀ ਦਾ ਸਾਹਮਣਾ ਕਰਨਾ ਪੈਂਦਾ ਹੋਊਗਾ ਜਾਂ ਮੈਂਟਲੀ ਕਈ ਵਾਰੀ ਇਹ ਹੁੰਦਾ ਹੈ ਕਿ ਘਰ ਦੇ ਵਿੱਚ ਕੋਈ ਠੀਕ ਨਹੀਂ ਹੈ। ਕਦੇ ਤੁਹਾਡੀ ਜ਼ਿੰਦਗੀ ਵਿੱਚ ਇੱਦਾਂ ਦਾ ਚੈਲੰਜ ਆਇਆ ਹੈ ਕਿ ਤੁਸੀਂ ਦੌੜ ਦਾ ਹਿੱਸਾ ਬਣ ਰਹੇ ਹੋ, ਪਰ ਜਾਂ ਤਾਂ ਤੁਸੀਂ ਫਿਜ਼ੀਕਲੀ ਫਿਟ ਨਹੀਂ ਫੀਲ ਕਰ ਰਹੇ, ਬਿਮਾਰ ਹੋ, ਪਰ ਤਾਂ ਵੀ ਤੁਸੀਂ ਦੌੜ ਰਹੇ ਹੋ, ਜਾਂ ਫਿਰ ਤੁਹਾਡਾ ਧਿਆਨ ਕਿਤੇ ਹੋਰ ਹੈ, ਤੁਹਾਡਾ ਆਪਣਾ ਠੀਕ ਨਹੀਂ ਹੈ, ਤਾਂ ਵੀ ਤੁਸੀਂ ਦੌੜ ਰਹੇ ਹੋ, ਇੱਦਾਂ ਹੁੰਦਾ ਹੈ?
ਹਾਂ, ਹੋ ਜਾਂਦਾ ਕਈ ਵਾਰੀ, ਪਰ ਨੋਰਮਲੀ ਮੈਨੂੰ ਵਾਹਿਗੁਰੂ ਦੀ ਬਹੁਤ ਅਪਾਰ ਕਿਰਪਾ ਹੈ। ਮੇਰੇ ਬਾਲ ਬੱਚੇ ਬਿਲਕੁਲ ਸੈੱਟ ਨੇ, ਬਹੁਤ ਮਾਣ ਆਦਰ ਦਿੰਦੇ ਨੇ, ਪਿਆਰ ਦਿੰਦੇ ਨੇ। ਔਰ ਮੇਰੀ ਧਰਮ ਪਤਨੀ ਬਹੁਤ ਅੱਛੀ ਹੈ, ਮਤਲਬ ਮੈਨੂੰ ਕੋਈ ਇਸ ਤਰ੍ਹਾਂ ਘਰੋਂ ਕੋਈ ਪ੍ਰੋਬਲਮ ਕਿਸੇ ਤਰ੍ਹਾਂ ਦੀ ਫਾਈਨੈਂਸ਼ੀਅਲ ਜਾਂ ਕੋਈ ਹੋਰ ਪ੍ਰੋਬਲਮ ਨਹੀਂ ਹੈ। ਹਾਂ, ਮੈਂ ਇੱਕ ਮੇਰੀ ਇੰਸੀਡੈਂਟ ਮੈਂ ਕਈ ਵਾਰੀ ਮੈਨੂੰ ਜੋ ਯਾਦ ਆਉਂਦਾ ਹੁੰਦਾ, ਜਦੋਂ ਮੈਂ 7-8 ਸਾਲ ਦਾ ਸੀਗਾ, 8 ਸਾਲ, ਪਹਿਲੀ ਜਮਾਤ ਜਾਂ ਦੂਜੀ ਜਮਾਤ 'ਚ ਸ਼ਾਇਦ ਪੜ੍ਹਦਾ ਸੀ, ਮੈਨੂੰ ਟਾਈਫਾਈਡ ਵਗੈਰਾ ਹੋ ਗਿਆ ਸੀ ਕੁਛ, ਮੈਂ ਬਹੁਤ ਕਮਜ਼ੋਰ ਹੋ ਗਿਆ ਸੀ ਅਤੇ ਬਿਲਕੁਲ ਹੀ ਸਿਰ ਗੰਜਾ ਹੋ ਗਿਆ ਸੀ। ਅਤੇ ਜਦੋਂ ਮੈਂ 2-3 ਮਹੀਨਿਆਂ ਬਾਅਦ ਸਕੂਲ ਗਿਆ ਤਾਂ ਮਾਸਟਰ ਨੇ ਉਹ ਕੋਟਲਾ ਛਪਾਕੀ ਇੱਕ ਗੇਮ ਹੁੰਦੀ ਹੈ, ਜਿਹੜੇ ਪਿੱਛੇ ਤੁਹਾਡੇ ਪਿੱਛੇ ਇੱਕ ਉਹ ਰੱਖ ਦਿੰਦੇ ਨੇ, ਕੱਪੜੇ ਰੱਖ ਦਿੰਦੇ ਨੇ, ਫਿਰ ਉਹ ਹੈ।
ਕੱਪੜਾ ਰੱਖ ਦਿੰਦੇ ਆ।
ਅਤੇ ਉਹ ਜਦੋਂ ਦੌੜ 'ਤੇ ਮੇਰੇ ਪਿੱਛੇ ਰੱਖਤਾ, ਮੈਨੂੰ ਪਤਾ ਨਹੀਂ ਲੱਗਿਆ ਸੀ।
ਤੇ ਉਸ ਨੇ ਮੁੰਡੇ ਨੇ ਮੈਨੂੰ ਬੜਾ ਕੁੱਟਿਆ ਸੀ। ਤੇ ਉਹ ਜਦੋਂ ਮੈਨੂੰ ਇਨਸੀਡੈਂਟ ਯਾਦ ਆਉਂਦਾ ਹੈ, ਜਦੋਂ ਮੈਂ ਹੁਣ ਦੌੜਦਾ ਕਿਤੇ, ਤਾਂ ਮੈਨੂੰ ਬਹੁਤ ਉਸ ਤੋਂ ਇੱਕ ਉਹ ਮਿਲਦਾ, ਜੋਸ਼ ਮਿਲਦਾ ਹੈ। ਸਗੋਂ ਰਾਦਰ ਇੱਕ ਉਹ ਕਰਨ ਦੇ ਕਿ ਮੈਨੂੰ ਉਹ ਯਾਦ ਹੁੰਦਾ ਕਿ ਮੈਂ ਉਦੋਂ ਦੌੜ ਨਹੀਂ ਸਕਿਆ ਸੀ, 8 ਸਾਲ ਦੀ ਉਮਰ 'ਚ ਮੈਂ ਦੌੜ ਨਹੀਂ ਸਕਿਆ ਸੀ ਤੇ ਹੁਣ 80 ਸਾਲ ਦਾ ਮੈਂ ਇੱਕ ਮਤਲਬ ਮੈਨੂੰ ਯੰਗ ਬੁਆਏ ਕਹਿ ਰਹੇ।
ਜੀ, ਤੇ ਮੈਨੂੰ ਲੱਗਦਾ ਹੈ ਕਿ ਜੇ ਉਹ ਸ਼ਖਸ ਤੁਹਾਨੂੰ ਇਸ ਟਾਈਮ ਜਾਣਦੇ ਹੋਣਗੇ ਜਿਨ੍ਹਾਂ ਨੇ ਤੁਹਾਨੂੰ ਕੁੱਟਿਆ ਸੀ, ਜਾਂ ਤੁਹਾਨੂੰ ਦੇਖ ਰਹੇ ਹੋਣਗੇ, ਉਹ ਜ਼ਰੂਰ ਸੋਚਦੇ ਹੋਣਗੇ ਕਿ ਕਈ ਵਾਰ ਅਸੀਂ ਕਿਹੜੀ ਗਲਤੀ ਕਰ ਬੈਠਦੇ ਹਾਂ, ਕਿਉਂਕਿ ਅੱਜ ਤੁਸੀਂ ਬਹੁਤ ਸਫਲ ਹੋ, ਲੇਕਿਨ ਤੁਹਾਡੀ ਅੱਖਾਂ ਵਿੱਚ ਜੇ ਹੰਝੂ ਨੇ ਉਸ ਇਨਸੀਡੈਂਟ ਕਾਰਨ ਨੇ। ਤੇ ਅਸੀਂ ਹਮੇਸ਼ਾ ਹੀ ਆਪਣੇ ਪ੍ਰੋਗਰਾਮ ਦੇ ਵਿੱਚ ਇੱਕ ਗੱਲ ਕਹਿੰਦੇ ਹਾਂ ਕਿ ਜ਼ਿੰਦਗੀ ਇੱਕ ਵਾਰੀ ਮਿਲਦੀ ਹੈ, ਕੋਸ਼ਿਸ਼ ਕਰਨਾ ਚਾਹੀਦੀ ਹੈ ਕਿ ਕਿਸੇ ਦਾ ਆਪਾਂ ਦਿਲ ਨਾ ਦੁਖਾਈਏ, ਚੰਗਾ ਨਹੀਂ ਕਰ ਸਕਦੇ ਤਾਂ ਮਾੜਾ ਵੀ ਨਾ ਕਰੀਏ। ਸਰ, ਬਹੁਤ ਖੂਬਸੂਰਤ ਤੁਹਾਡੀ ਜ਼ਿੰਦਗੀ ਦੀ ਕਹਾਣੀ ਹੈ ਤੇ ਇਸ ਖੂਬਸੂਰਤ ਵਰਕਿਆਂ ਦੇ ਵਿੱਚ ਇੱਕ ਵਰਕਾ ਜੇ ਮੈਂ ਪੜ੍ਹਨਾ ਚਾਹਾਂਗੀ ਤੁਹਾਡੀ ਰਿਟਾਇਰਮੈਂਟ ਤੋਂ ਪਹਿਲਾਂ ਦਾ। ਤੁਹਾਡੀ ਜੌਬ ਜਿਹੜੀ ਹੈ, ਕਿਉਂਕਿ ਸੈਕਟਰੀਏਟ ਦੇ ਵਿੱਚ ਸੀ, ਮੰਤਰੀਆਂ ਦੇ ਨਾਲ ਉੱਠਣਾ ਬੈਠਣਾ ਤਾਂ ਹੋਏਗਾ ਹੀ ਉਹਨਾਂ ਦੇ ਨਾਲ ਹੀ, ਕਿਉਂਕਿ ਜੌਬ ਸੀ। ਉਹ ਅਨੁਭਵ ਤੁਸੀਂ ਸਾਡੇ ਨਾਲ ਸਾਂਝੇ ਕਰੋ ਕਿ ਕਿਸ ਤਰ੍ਹਾਂ ਦੇ ਤੁਹਾਡੇ ਅਨੁਭਵ ਹੋਏ ਉਸ ਪੀਰੀਅਡ ਦੇ ਦੌਰਾਨ ਜਦੋਂ ਤੁਸੀਂ ਸੇਵਾ ਨਿਭਾ ਰਹੇ ਸੀ।
ਹਾਂ, ਮੈਂ ਪੂਰੇ 40 ਸਾਲ ਨੌਕਰੀ ਕੀਤੀ ਹੈ। 40 ਸਾਲ ਹੇਠਾਂ ਤੋਂ ਪ੍ਰਮੋਟ ਹੋ ਕੇ, ਕਲਰਕ ਤੋਂ ਪ੍ਰਮੋਟ ਹੋ ਕੇ ਸਪੈਸ਼ਲ ਸੈਕਟਰੀ ਤੱਕ, ਪੰਜ ਗਵਰਨਰ ਦੇ ਨਾਲ ਮੈਂ ਪੀਏ ਦੀ ਕੰਮ ਕੀਤੀ, ਬਹੁਤ ਸਾਰੇ ਮਿਨਿਸਟਰ ਦੇ ਨਾਲ ਜੌਬ ਕੀਤੀ ਹੈ ਐਂਡ ਦੋ ਐਡਵਾਈਜ਼ਰ ਦੇ ਨਾਲ ਕੰਮ ਕੀਤਾ ਮੈਂ, ਐਡਵਾਈਜ਼ਰ ਟੂ ਗਵਰਨਰ, ਐਂਡ ਜੋ ਜਰਨੈਲਾਂ ਦੇ ਨਾਲ ਕੰਮ ਕੀਤਾ, ਹਾਈ ਕੋਰਟ ਦੇ ਜੱਜਸ ਦੇ ਨਾਲ ਜੋ ਰਿਟਾਇਰ ਹੋ ਕੇ ਲਾਅ ਕਮਿਸ਼ਨ 'ਚ ਲੱਗੇ, ਉਹਨਾਂ ਨਾਲ ਕੰਮ ਕੀਤਾ। ਤਾਂ ਮੈਨੂੰ ਬਹੁਤ ਅੱਛਾ ਲੱਗਿਆ, ਮਤਲਬ ਉਹਨਾਂ ਤੋਂ ਮੈਂ ਬਹੁਤ ਸਿੱਖਿਆ ਹੈ ਔਰ ਮੈਨੂੰ ਮੈਂ ਪ੍ਰਾਊਡ ਫੀਲ ਕਰਦਾ ਕਿ ਮੈਂ ਸਭ ਨਾਲ ਬੜੀ ਇਮਾਨਦਾਰੀ ਨਾਲ ਔਰ ਮਿਹਨਤ ਨਾਲ ਆਪਦਾ ਕੰਮ ਕੀਤਾ ਹੈ। ਤੇ ਦੈਟਸ ਮਤਲਬ ਮੇਰੀ ਅਸੈਟ ਮੇਰਾ ਇਹੀ ਹੈ। ਜੇ ਮੈਨੂੰ ਕਈ ਵਾਰੀ ਪੁੱਛਦੇ ਨੇ ਤਾਂ ਕਿ ਤੁਹਾਡਾ ਕੋਈ ਫਲਾਣਾ ਅਫਸਰ ਚੰਗਾ ਸੀ, ਮਾੜਾ, ਮੈਂ ਕਿਹਾ ਵੀ ਮੈਨੂੰ ਤਾਂ ਕੋਈ ਵੀ ਮਾੜਾ ਨਹੀਂ ਲੱਗਿਆ। ਸਾਰੇ ਹੀ ਕੋਈ 40 ਸਾਲਾਂ 'ਚ 40 ਅਫਸਰਾਂ ਨਾਲ ਮੈਂ ਕੰਮ ਕੀਤਾ ਹੋਣਾ, ਸਾਰੇ ਮੈਨੂੰ ਐਪਰੀਸ਼ੀਏਟ ਕਰਦੇ ਰਹੇ ਨੇ। ਮੈਂ ਕਿਸੇ 'ਚ ਇੱਕ ਵੀ ਮੈਨੂੰ ਨੁਕਸ ਨਹੀਂ ਮਤਲਬ ਲੱਭ ਰਿਹਾ ਕਿ ਵੀ ਕੋਈ ਫਲਾਣਾ ਇਹ ਆਦਮੀ ਸੀ। ਭਾਵੇਂ ਉਹਨਾਂ ਦਾ ਹੋਰਾਂ ਨਾਲ ਵਿਹਾਰ ਕਿਸ ਤਰ੍ਹਾਂ ਸੀ, ਪਰ ਮੇਰੇ ਨਾਲ ਉਹਨਾਂ ਦਾ ਵਿਹਾਰ ਬਹੁਤ ਹੀ ਨਾਈਸ ਹੁੰਦਾ ਸੀ। ਸ਼ਾਇਦ ਮੈਂ ਮਿਹਨਤ ਕਰਦਾ ਸੀ ਜਾਂ ਮਤਲਬ ਮੇਰੀ ਕੋਈ ਜੋ ਵੀ ਹੈ ਸੀ, ਉਹਨਾਂ ਨੂੰ ਕੁਝ ਪਸੰਦ ਆਉਂਦਾ ਸੀ। ਸੋ ਮੈਨੂੰ
ਸਰ, ਇਹ ਪੁੱਛਣਾ ਚਾਹਾਂਗੇ ਕਿ ਹੁਣ ਤੁਸੀਂ ਰੋਜ਼ ਕਿੰਨਾ ਸਮਾਂ ਲਗਾਉਂਦੇ ਹੋ, ਦੌੜਦੇ ਕਿੰਨਾ ਹੋ ਜਾਂ ਪ੍ਰੈਕਟਿਸ ਕਿੰਨੀ ਦੇਰ ਕਰਦੇ ਹੋ ਤੁਸੀਂ?
ਮੈਂ ਸਵੇਰੇ ਬਹੁਤ ਅਰਲੀ ਉੱਠਣ ਦੀ ਮੈਨੂੰ ਆਦਤ ਹੈ। ਰਾਤ ਨੂੰ ਮੈਂ ਸੌਂਦਾ ਵੀ ਬਹੁਤ ਛੇਤੀ ਹਾਂ। ਸੋ ਸਵੇਰੇ ਮੈਂ ਤਕਰੀਬਨ 4, 4:30 ਵਜੇ ਮੈਂ ਵਾਕ ਵਾਸਤੇ ਜਾਂ ਰਨ ਵਾਸਤੇ ਮੈਂ ਨਿਕਲਦਾ। ਇੱਕ ਦਿਨ ਮੇਰੀ ਰਨ ਹੁੰਦੀ ਹੈ, ਇੱਕ ਦਿਨ ਵਾਕ ਹੁੰਦੀ ਹੈ।
ਅੱਜ ਕੱਲ੍ਹ ਕਿਉਂਕਿ ਪਿਛਲੇ 2 ਸਾਲਾਂ ਤੋਂ ਕੋਵਿਡ ਕਰਕੇ ਥੋੜ੍ਹੀਆਂ ਰੈਸਟ੍ਰਿਕਸ਼ਨਸ ਹੁੰਦੀਆਂ ਸੀਗੀਆਂ ਕਦੀਆਂ ਮਾਸਕ ਵਗੈਰਾ ਲਾਉਣ ਦੀਆਂ, ਤੇ ਇਸ ਕਰਕੇ ਮੈਂ ਨੇੜੇ ਪਾਰਕ ਦੇ ਵਿੱਚ ਹੀ ਦੌੜਦਾ ਤੇ ਮੈਂ 4:30 ਤੋਂ ਲੈ ਕੇ ਤਕਰੀਬਨ ਘੰਟਾ ਜਾਂ ਡੇਢ ਘੰਟਾ ਮਤਲਬ ਮੈਂ ਜ਼ਰੂਰ ਵਾਕ ਕਰਦਾ। ਇੱਕ ਦਿਨ ਰਨ, ਇੱਕ ਦਿਨ ਵਾਕ, ਘੱਟੋ ਘੱਟ 10-12 ਕਿਲੋਮੀਟਰ ਮੇਰੀ ਰਨ ਹੋ ਜਾਂਦੀ ਹੈ। ਜਿਸ ਦਿਨ ਮੇਰੀ ਵਾਕ ਹੁੰਦੀ ਹੈ, ਮੈਂ 7-8 ਕਿਲੋਮੀਟਰ ਵਾਕ ਹੋ ਜਾਂਦੀ ਹੈ ਉਸੇ ਟਾਈਮ ਦੇ ਵਿੱਚ। ਸ਼ਾਮ ਨੂੰ ਫਿਰ ਮੈਂ ਇੱਕ ਪਾਰਕ ਥੋੜ੍ਹੀ ਜਿਹੀ ਦੂਰ ਹੈ ਮੇਰੇ ਘਰ ਤੋਂ, ਉੱਥੇ ਜਾਂਦਾ, ਜਿੱਥੇ ਮੇਰੇ ਪੁਰਾਣੇ ਦੋਸਤ ਜੋ ਮੇਰੇ ਨਾਲ ਰਿਟਾਇਰ ਹੋਏ ਨੇ, ਕਈ ਉਹਨਾਂ ਵਿੱਚੋਂ PCS ਅਫਸਰ ਨੇ, ਕਈ ਮੇਜਰ ਜਨਰਲ, ਸੌਰੀ, ਬ੍ਰਿਗੇਡੀਅਰ ਵਗੈਰਾ, ਕਰਨਲ ਵਗੈਰਾ ਨੇ। ਸੋ ਉਹਨਾਂ ਨਾਲ ਮੇਰੀ ਸ਼ਾਮ ਦੀ ਸੈਰ ਉਹਨਾਂ ਨਾਲ ਹੁੰਦੀ ਹੈ, ਗੱਪਸ਼ਪ ਹੋ ਜਾਂਦੀ ਹੈ। ਸੋ ਦੋਨੇ ਟੂ ਟਾਈਮਸ ਮੈਂ ਡੇਲੀ ਮਤਲਬ ਮੈਂ ਕਰਨਾ ਹੀ ਕਰਨਾ ਹੁੰਦਾ।
ਜੀ ਸਰ, ਇੱਕ ਕੁਐਸਚਨ ਪੁੱਛਣਾ ਚਾਹਾਂਗੀ ਕਿ ਜਦੋਂ ਤੁਸੀਂ ਪਹਿਲੀ ਵਾਰੀ ਦੌੜ ਦਾ ਹਿੱਸਾ ਬਣੇ ਹੋਵੋਗੇ, ਤੁਸੀਂ ਘਰ ਜਾਂ ਆਪਣੇ ਦੋਸਤਾਂ ਨੂੰ ਕਿਹਾ ਹੋਗਾ ਕਿ ਮੈਂ ਤਾਂ ਦੌੜਨ ਚੱਲਾ ਹਾਂ, ਕਿਵੇਂ ਦਾ ਰਿਸਪੌਂਸ ਮਿਲਿਆ ਸੀ? ਕਿ ਉਹਨਾਂ ਨੇ ਕਿਹਾ ਸੀਗਾ ਕਿ ਹਾਂ, ਬਹੁਤ ਵਧੀਆ ਗੱਲ ਹੈ, ਜਾਂ ਕਈਆਂ ਨੇ ਇਹ ਵੀ ਕਿਹਾ ਸੀਗਾ ਕਿ ਆਹ ਕੀ ਨਵਾਂ ਸ਼ੌਂਕ ਪਾਲ ਲਿਆ, ਹੁਣ ਤੂੰ ਦੌੜਨਾ ਹੈ?
ਬਿਲਕੁਲ, ਬਹੁਤ ਹੈਰਾਨੀ ਉਹਨਾਂ ਨੂੰ ਹੋ ਰਹੀ ਸੀ ਤੇ ਸਗੋਂ ਮੈਨੂੰ ਡਰਾਇਆ ਜਾ ਰਿਹਾ ਸੀਗਾ। ਈਵਨ ਜਦੋਂ ਮੈਂ ਰਜਿਸਟ੍ਰੇਸ਼ਨ ਕਰਾਉਣੀ ਸੀ, ਮੇਰੀ ਪਹਿਲੀ ਦੌੜ ਹੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਮੈਂ ਕੈਨੇਡਾ 'ਚ ਹੋਈ ਸੀ, ਹਾਫ ਮੈਰਾਥਨ 21 ਕਿਲੋਮੀਟਰ। ਔਰ ਮੇਰਾ ਬੇਟਾ ਰਜਿਸਟ੍ਰੇਸ਼ਨ ਕਰਵਾਉਣ ਵੇਲੇ ਕਹਿ ਰਿਹਾ ਸੀਗਾ ਕਿ ਪਾਪਾ, 21 ਕਿਲੋਮੀਟਰ ਬਹੁਤ ਜ਼ਿਆਦਾ ਹੈ, ਤੁਸੀਂ 10 ਕਿਲੋਮੀਟਰ ਕਰ ਲਓ। ਸਿਮਿਲਰਲੀ ਮੇਰੇ ਹੋਰ ਰਿਸ਼ਤੇਦਾਰ ਦੋ ਤਿੰਨ ਨੇ, ਸੋ ਉਹਨਾਂ ਨੇ ਵੀ ਕੋਟ ਕੀਤੀਆਂ ਜੀ, ਉਹ ਫਲਾਣਾ ਉਸ ਦੇ ਵਿੱਚ ਫਲਾਣੇ ਉਸ ਨਾਲ ਇਹ ਹੋ ਗਿਆ ਸੀਗਾ ਜੀ, ਉਹ ਹੋ ਗਿਆ ਸੀ, ਇਸ ਉਮਰ 'ਚ ਤੁਹਾਨੂੰ ਇਹ ਨਹੀਂ ਚਾਹੀਦਾ, ਇੰਨੀ ਨਹੀਂ ਚਾਹੀਦਾ। ਸੋ ਪਰ ਮੈਂ ਪੂਰਾ ਮਤਲਬ ਉਹਦਾ ਉਹ ਸੀਗਾ, ਮੈਨੂੰ ਕਨਫੀਡੈਂਸ ਸੀ ਆਪਣੇ ਆਪ ਦੇ ਉੱਤੇ ਔਰ ਮੈਂ ਕਿਸੇ ਦੀ ਉਹ ਨਹੀਂ ਸੁਣੀ, ਸਗੋਂ ਉਸ ਤੋਂ ਮੈਂ ਵੱਧਦਾ ਹੀ ਗਿਆ। ਤੇ ਹੌਲੀ ਹੌਲੀ ਮੈਨੂੰ ਉੱਥੇ ਕੈਨੇਡਾ 'ਚ ਵੀ ਪਾਰਕਾਂ ਦੇ ਵਿੱਚ ਜਦੋਂ ਮੈਂ ਉੱਥੇ ਦੌੜਦਾ ਜਾਂ ਉੱਥੇ ਸਟੇਡੀਅਮ 'ਚ ਜਾ ਕੇ ਦੌੜਦਾ, ਤਾਂ ਬਹੁਤ ਲੋਕੀ ਮੈਨੂੰ ਪਛਾਣਦੇ ਨੇ ਤੇ ਉਹ ਬਹੁਤ ਮੇਰੀ ਪ੍ਰੇਜ਼ ਕਰਦੇ ਨੇ, ਉਹ ਬਹੁਤ ਮਤਲਬ ਲਾਈਕ ਕਰਦੇ ਨੇ। ਸਾਡੇ ਲੋਕਾਂ ਨਾਲੋਂ ਸਗੋਂ ਉਹ ਜ਼ਿਆਦਾ ਐਪਰੀਸ਼ੀਏਟ ਕਰਦੇ ਨੇ ਉਹਨਾਂ ਨੂੰ।
ਬਿਲਕੁਲ। ਸਰ, ਇੱਕ ਕੁਐਸਚਨ ਇਹ ਮੇਰੇ ਮਨ 'ਚ ਬਾਰ-ਬਾਰ ਉੱਠ ਰਿਹਾ ਹੈ ਕਿ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਫਲਸਫਾ ਕੀ ਹੈ? ਤੁਸੀਂ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੋ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਬਹੁਤ ਸਾਰੇ ਲੋਕ ਜੋ ਤੁਹਾਨੂੰ ਸੁਣ ਰਹੇ ਆ, ਦੇਖ ਰਹੇ ਆ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹਿੰਮਤ ਹਾਰ ਚੁੱਕੇ ਆ, ਮੈਂ ਸਿਰਫ ਬਜ਼ੁਰਗਾਂ ਦੀ ਹੀ ਗੱਲ ਨਹੀਂ ਕਰਾਂਗੀ, ਬਲਕਿ ਬਹੁਤ ਸਾਰੇ ਨੌਜਵਾਨ ਇੱਦਾਂ ਦੇ ਨੇ ਜੋ ਕਿ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਮੁਸੀਬਤ ਆਉਂਦੀ ਹੈ ਤਾਂ ਹਿੰਮਤ ਹਾਰ ਜਾਂਦੇ ਆ, ਜਾਂ ਉਹਨਾਂ ਨੂੰ ਕਈ ਵਾਰੀ ਕੋਈ ਦਿਸ਼ਾ ਨਿਰਦੇਸ਼ ਕਹਿ ਲਓ ਜਾਂ ਸੇਧ ਕਹਿ ਲਓ, ਉਹੀ ਨਹੀਂ ਮਿਲ ਰਹੀ ਹੁੰਦੀ, ਉਹਨਾਂ ਨੂੰ ਇਹ ਲੱਗਦਾ ਹੈ ਕਿ ਸਮਝ ਨਹੀਂ ਆਉਂਦੀ ਕੀ ਕਰੀਏ ਅਸੀਂ। ਤਾਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਦੇ ਲਈ ਕੀ ਕਰਨਾ ਚਾਹੀਦਾ ਹੈ?
ਚੜ੍ਹਦੀ ਕਲਾ ਵਾਸਤੇ ਹਮੇਸ਼ਾ ਰੱਬ ਦਾ ਨਾਮ ਬਹੁਤ ਜ਼ਰੂਰੀ ਹੈ। ਜਿਵੇਂ ਰਿਟਾਇਰਮੈਂਟ ਤੋਂ ਬਾਅਦ ਤਾਂ ਲੋਕੀ ਇਕੱਲਾ ਰੱਬ ਦਾ ਨਾਂ ਲੈਂਦੇ ਨੇ, ਰੱਬ ਦਾ ਨਾਂ ਸਿਰਫ ਬੋਲ ਕੇ ਨਹੀਂ ਲੈਣਾ ਵੀ ਹਾਂ ਜੀ ਵਾਹਿਗੁਰੂ ਵਾਹਿਗੁਰੂ ਅਸੀਂ ਕਹਿ ਰਹੇ ਹਾਂ। ਤੁਹਾਨੂੰ ਮਹਿਸੂਸ ਹੋਵੇ ਅੰਦਰ ਡੀਪ, ਮਤਲਬ ਤੁਸੀਂ ਉਹ ਕੁਆਲਿਟੀਜ਼ ਜੋ ਬਾਬਾ ਨਾਨਕ ਨੇ ਜਾਂ ਗੁਰਬਾਣੀ ਦੇ ਵਿੱਚ ਲਿਖੀਆਂ ਗਈਆਂ ਨੇ ਕਿ ਵਾਹਿਗੁਰੂ ਦੀਆਂ ਇਹ ਕੁਆਲਿਟੀਜ਼ ਨੇ, ਉਹ ਕੁਆਲਿਟੀਜ਼ ਤੁਸੀਂ ਆਪਦੇ 'ਚ ਲਿਆਉਣੀਆਂ ਨੇ। ਮੈਂ ਜਦੋਂ ਵੀ ਦੌੜਦਾ ਤਾਂ ਹਰ ਸਟੈਪ ਦੇ ਨਾਲ, ਮੈਂ ਘਰ ਵੀ ਜਦੋਂ ਵਾਕ ਕਰ, ਮਤਲਬ ਤੁਰ ਰਿਹਾ ਹੋਵਾਂ, ਤਾਂ ਹਰ ਜਦੋਂ ਮੈਂ ਕਦਮ ਪੁੱਟਾਂਗਾ ਤਾਂ ਮੇਰੇ ਅੰਦਰੋਂ ਹੀ ਮੈਨੂੰ ਆਵਾਜ਼ ਸੁਣ ਰਹੀ ਹੁੰਦੀ ਹੈ ਵਾਹਿਗੁਰੂ ਵਾਹਿਗੁਰੂ ਦੀ। ਜਾਂ ਮੇਰਾ ਉਹ ਦਿਨੇ ਜਦੋਂ ਮੈਂ ਭੱਜਦਾ ਉਦੋਂ ਵਾਹਿਗੁਰੂ ਬੋਲਦਾ ਤੇ ਪਰ ਅਦਰਵਾਈਜ਼ ਮੈਨੂੰ ਹਰ ਸਕਿੰਟ ਦੇ ਵਿੱਚ ਮੈਨੂੰ ਵਾਹਿਗੁਰੂ ਵਾਹਿਗੁਰੂ ਮਤਲਬ ਉਹ ਸੁਣਦਾ ਹੈ। ਤੇ ਸਵੇਰੇ ਉੱਠਣ, ਚਾਹ ਪੀਣ ਤੋਂ ਪਹਿਲਾਂ, ਮਤਲਬ ਜੋ ਵੀ ਹੈਗਾ, ਮੈਂ ਜਦੋਂ ਪਹਿਲਾਂ ਮੈਂ ਆਪਣੀ ਅਰਦਾਸ ਕਰਦਾ ਕਿ ਹੇ ਪਰਮਾਤਮਾ, ਦੁਨੀਆ ਦੇ ਵਿੱਚ ਕੋਈ ਵੀ ਮਤਲਬ ਭੁੱਖਾ ਨਾ ਸੌਵੇ, ਹਰ ਦੇ ਤਨ ਤੇ ਕੱਪੜਾ ਹੋਵੇ, ਹਰ ਦੇ ਸਿਰ ਤੇ ਛੱਤ ਹੋਵੇ, ਦਾਤਾ ਮਿਹਰ ਕਰਿਓ ਸਭ ਤੋਂ। ਉਸ ਤੋਂ ਬਾਅਦ ਮੈਂ ਚਾਹ ਦੇ ਕੱਪ ਨੂੰ ਮੂੰਹ ਲਾਉਣਾ। ਸੋ ਇਹ ਮੇਰੀ ਹਮੇਸ਼ਾ ਅਰਦਾਸ ਹੁੰਦੀ ਹੈ ਔਰ ਮੈਂ ਦਿਲੋਂ ਇਹ ਅਰਦਾਸ ਕਰਦਾ ਹੁੰਦਾ। ਸੋ ਵਾਹਿਗੁਰੂ ਦਾ ਨਾਮ ਬਹੁਤ ਹੀ ਸ਼ਕਤੀਸ਼ਾਲੀ ਹੈ ਜਿਹੜਾ ਤੁਹਾਨੂੰ ਕਾਇਮ ਰੱਖਦਾ ਹੈ। ਸੋ ਬਹੁਤ ਅੱਛਾ ਲੱਗਦਾ ਹੈ ਮਤਲਬ ਵਾਹਿਗੁਰੂ ਕਹਿਣਾ। ਮਿਹਨਤ ਕਰੋ, ਸਚਾਈ ਤੇ ਚੱਲੋ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ।
ਜੀ, ਬਹੁਤ ਖੂਬ। ਸਰ, ਹੁਣ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਆਪ ਨੂੰ ਕਿੱਥੇ ਵੇਖਣਾ ਚਾਹੁੰਦੇ ਹੋ? ਯਾਨੀ ਕਿ ਹੁਣ ਕਿਹੜਾ ਸੁਪਨਾ ਤੁਹਾਡੇ ਅੰਦਰ ਪਲ ਰਿਹਾ ਹੈ?
ਬਸ ਇਹੋ ਹੈ, ਮੈਂ ਅੱਗੇ ਪੁੱਛਿਆ ਕਰਦੇ ਸੀ, ਮੈਂ ਇੱਕ ਪੋਇਮ ਵੀ ਲਿਖੀ ਸੀ ਉਹਦੇ ਉੱਤੇ ਕਿ ਮੈਂ ਹਿਮਾਲਿਆ, ਮਤਲਬ 80ਵਾਂ ਜਨਮ ਦਿਨ ਆਪਣਾ ਮਾਊਂਟ ਐਵਰੈਸਟ ਤੇ ਮਨਾਉਣਾ ਚਾਹੁੰਦਾ।
ਕੀ ਬਾਤ ਹੈ!
ਤੇ ਇਹ ਮੇਰਾ ਸੁਪਨਾ ਸੀ, ਪਰ ਹੁਣ ਮੈਨੂੰ ਮਹਿਸੂਸ ਹੁੰਦਾ ਵੀ ਸ਼ਾਇਦ ਇਹ ਸੁਪਨਾ ਮੇਰਾ ਪੂਰਾ ਨਾ ਹੋ ਸਕੇ, ਕਿਉਂਕਿ ਉਹਦੇ ਵਾਸਤੇ ਤੁਹਾਨੂੰ ਠੰਡੇ ਥਾਂ ਤੇ, ਠੰਡੇ ਐਟਮੋਸਫੀਅਰ ਦੇ ਵਿੱਚ ਪਹਾੜਾਂ ਤੇ ਚੜ੍ਹਨ ਦੀ ਪ੍ਰੈਕਟਿਸ ਵਗੈਰਾ ਕਰਨੀ ਪਏਗੀ ਤੇ ਤੁਹਾਨੂੰ ਆਪਦੇ ਆਪ ਨੂੰ ਕਲਾਈਮੇਟਾਈਜ਼ ਕਰਨਾ ਪਏਗਾ। ਜਿਹੜੇ ਇੱਥੋਂ ਮਤਲਬ ਸਾਡੇ ਗਰਮ ਜਿਹੜੇ ਸਟੇਟਾਂ ਦੇ ਲੋਕ ਨੇ, ਉਹਨਾਂ ਲਈ ਥੋੜ੍ਹਾ ਜਿਹਾ ਡਿਫੀਕਲਟ ਹੋਏਗਾ। ਪਰ ਐਨੀ how, Mount Everest ਨਹੀਂ ਤਾਂ ਮੇਰੇ ਕੋਲੇ ਦੋ ਮਤਲਬ ਲੱਤਾਂ ਤਾਂ ਮਤਲਬ ਮਿਲੀਆਂ ਹੋਈਆਂ ਨੇ ਮੈਨੂੰ, ਮਤਲਬ ਮੈਂ ਇਹਨਾਂ ਨਾਲ ਹੀ ਨੱਠ ਭੱਜ ਕੇ ਹੀ ਆਪਦੀਆਂ ਰਿਕਾਰਡ ਕਾਇਮ ਕਰਨਾ ਚਾਹੁੰਦਾ।
ਜੀ, ਤੁਸੀਂ ਜੋ ਵੀ ਸੁਪਨਾ ਦੇਖਿਆ ਹੈ, ਤੁਸੀਂ ਜੋ ਵੀ ਟੀਚਾ ਨਿਰਧਾਰਿਤ ਕੀਤਾ ਹੈ, ਉਹ ਜ਼ਰੂਰ ਪੂਰਾ ਹੋਵੇ। ਤੇ ਸਰ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਇਹੋ ਹੈ ਕਿ ਸੱਚ ਦੇ ਰਾਹ ਤੇ ਚੱਲੋ, ਮਿਹਨਤ ਕਰੋ ਤੇ ਸਿਹਤ ਦਾ ਧਿਆਨ ਰੱਖੋ। ਬਿਨਾਂ ਸਿਹਤ ਤੋਂ ਜ਼ਿੰਦਗੀ ਬਹੁਤ ਹੀ ਦੁੱਭਰ ਹੋ ਜਾਂਦੀ ਹੈ। ਜਿੰਨਾ ਸਿਹਤ ਦਾ ਧਿਆਨ ਰੱਖੋਗੇ, ਖੁਸ਼ੀ ਮਿਲੇਗੀ, ਚੜ੍ਹਦੀ ਕਲਾ 'ਚ ਰਹੋਗੇ। ਸਿਹਤ ਦਾ ਧਿਆਨ ਰੱਖੋ, ਸਿਹਤ ਦਾ ਧਿਆਨ ਰੱਖੋ, ਬਸ ਇਹ।
ਵਾਕਈ ਦੋਸਤੋ, ਬਹੁਤ ਵਧੀਆ ਗੱਲਾਂ ਸਰ ਨੇ ਦੱਸੀਆਂ ਨੇ। ਇਸ ਇੰਟਰਵਿਊ ਦੇ ਦੌਰਾਨ ਜਾਂ ਤੁਸੀਂ ਵੀ ਮੈਡਲਸ ਦੇਖ ਰਹੇ ਹੋਵੋਗੇ, ਉਹਨਾਂ ਨੂੰ ਦੇਖ ਕੇ ਇੱਕ ਸੈਟਿਸਫੈਕਸ਼ਨ ਤਾਂ ਮਿਲਦੀ ਹੈ, ਖੁਸ਼ੀ ਮਿਲਦੀ ਹੈ, ਇਨਸਪੀਰੇਸ਼ਨ ਵੀ ਮਿਲਦੀ ਹੈ। ਪਰ ਜੋ ਗੱਲਾਂ ਸਰ ਨੇ ਸਾਨੂੰ ਦੱਸੀਆਂ ਕਿ ਜ਼ਿੰਦਗੀ ਜੀਣਾ ਵੀ ਇੱਕ ਕਲਾ ਹੁੰਦੀ ਹੈ, ਰੱਬ ਦਾ ਨਾਮ ਲੈਣਾ ਚਾਹੀਦਾ ਹੈ। ਸਿਰਫ ਨਾਮ ਲੈਣ ਦੇ ਨਾਲ ਕੁਝ ਨਹੀਂ ਹੁੰਦਾ, ਰੱਬ ਨੂੰ, ਉਸ ਦੀ ਸ਼ਕਤੀ ਨੂੰ, ਉਸ ਦੀ ਤਾਕਤ ਨੂੰ ਮਹਿਸੂਸ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਤੇ ਇੱਕ ਗੱਲ ਹੋਰ ਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਮਾੜਾ ਨਾ ਕਰੋ, ਕੋਸ਼ਿਸ਼ ਕਰੋ ਕਿ ਸਰਬੱਤ ਦੇ ਭਲੇ ਦੀ ਅਰਦਾਸ ਕਰੋ। ਜੇ ਅਸੀਂ ਆਪਣਾ ਦਿਲ ਸਾਫ਼ ਰੱਖਾਂਗੇ ਤੇ ਸਾਫ਼ ਨੀਅਤ ਦੇ ਨਾਲ ਅੱਗੇ ਵਧਦੇ ਰਹਾਂਗੇ, ਤਾਂ ਜ਼ਿੰਦਗੀ ਦੇ ਵਿੱਚ ਕੋਈ ਵੀ ਅਜਿਹਾ ਟੀਚਾ ਨਹੀਂ ਹੈ ਜਿੱਥੇ ਆਪਾਂ ਨਹੀਂ ਪਹੁੰਚ ਸਕਦੇ। ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ। ਧੰਨਵਾਦ।